ਤੁਹਾਡੇ ਕੋਈ ਸਵਾਲ ਹੈ? ਹਾਂ, ਇੱਕ ਆਡੀਓ ਹੈ, ਮੈਨੂੰ ਜੇ ਕਹੋ ਤੇ ਮੈਂ ਉਹ ਵੀ ਸੁਣਾ ਦੂੰਗਾ। ਇੱਕ ਫਿਕਸਡ ਮੈਚ ਚੱਲ ਰਿਹਾ ਤੁਹਾਡੇ ਇੱਥੇ, ਇੱਕ ਐਮਐਲਏ ਸਾਹਿਬ ਨੇ, ਬੀਬੀ ਜੀ ਆਮ ਆਦਮੀ ਪਾਰਟੀ ਦੇ, ਕੀ ਨਾਂ ਜੀ? ਰਜਿੰਦਰ ਕੌਰ ਜੀ। ਉਹ ਗੱਲ ਕਰ ਰਹੇ ਆ ਕਿਸੇ ਨਾਲ ਤੇ ਉਹ ਆਪ ਹੀ ਕਹੀ ਜਾ ਰਹੇ ਆ, ਪੱਪੀ ਨੂੰ ਤੇ ਭਗਵੰਤ ਮਾਨ ਨੇ ਖੜਾ ਕੀਤਾ ਕਿਉਂਕਿ ਭਗਵੰਤ ਦਾ ਪਿਆਰ ਹੈ ਬਿੱਟੂ ਨਾਲ। ਹੁਣ ਭਗਵੰਤ ਦਾ ਪਿਆਰ ਤਾਂ ਇਕੱਲੇ ਬਿੱਟੂ ਨਾਲ ਨਹੀਂ, ਇਹਦਾ ਰਾਜੇ ਵੜਿੰਗ ਨਾਲ ਵੀ ਹੈ, ਕਿਉਂਕਿ ਉਹ ਇਕੱਲਾ ਰਾਜਾ ਆਸ਼ੂ ਜਦ ਅੰਦਰ ਦੇ ਦਿੱਤਾ ਵਿਜੀਲੈਂਸ 'ਚ, ਤੇ ਭਗਵੰਤ ਨੇ ਤਾਂ ਆਪਣਾ, ਰਾਜੇ ਨੇ ਤਾਂ ਉਹ ਤੋਂ ਵੱਡਾ ਘਪਲਾ ਕੀਤਾ। ਬੱਸਾਂ ਦੇ ਬਾਡੀਆਂ ਦੇ ਸਵਾਲ ਹੁੰਦੇ ਆ, ਬੱਸਾਂ ਦੇ ਬਾਡੀ ਦੀ ਇਨਕੁਆਇਰੀ ਨਹੀਂ ਹੁੰਦੀ। ਔਰ ਇਹ ਮੇਰੇ ਸਵਾਲ ਨਹੀਂ, ਭਗਵੰਤ ਮਾਨ ਨੇ ਫਲੋਰ ਆਫ the house 'ਚ ਕੀ ਕਿਹਾ ਕਿ ਮੈਨੂੰ ਪਤਾ ਤੂੰ ਕਿੰਨੀਆਂ ਬਾਡੀਆਂ 'ਚੋਂ ਪੈਸੇ ਖਾਧੇ ਆ, ਮਗਰ it stops there. ਸੋ ਕਿਹਨੂੰ ਫਿਕਸਡ ਮੈਚ ਕਹੋਗੇ ਕਿ ਨਹੀਂ ਕਹੋਗੇ? ਔਰ ਦੂਜੀ ਗੱਲ, ਕਾਂਗਰਸ ਪਾਰਟੀ ਦੇ ਸੀਨੀਅਰ ਮੋਸਟ ਲੀਡਰ ਰਾਹੁਲ ਗਾਂਧੀ ਨੇ, ਉਹਦੇ ਅੱਜ ਖਬਰ ਵੀ ਲੱਗੀ ਆ, who has he voted for in Delhi? ਉਹਨੇ ਝਾੜੂ ਨੂੰ ਵੋਟ ਪਾਤੀ ਆ। ਜਦ ਰਾਹੁਲ ਗਾਂਧੀ ਝਾੜੂ ਨੂੰ ਵੋਟ ਪਾ ਰਿਹਾ, ਮਤਲਬ ਉਹਨੂੰ ਕਾਂਗਰਸ 'ਚ ਭਰੋਸਾ ਨਹੀਂ ਰਹਿ ਗਿਆ। ਔਰ ਕੇਜਰੀਵਾਲ ਸਾਹਿਬ ਨੂੰ ਕਹਿ ਰਿਹਾ, ਤੂੰ ਹੁਣ ਪੰਜੇ ਤੂੰ ਪਾ ਦੇ। ਇਹ ਦੋਵਾਂ ਨੂੰ ਆਪਦੀ ਪਾਰਟੀ 'ਚ ਬੇਭਰੋਸਗੀ ਹੋਈ ਹੋਈ ਆ। ਪਤਾ ਨਹੀਂ ਲੋਕਾਂ ਨੂੰ ਕਿਸ ਬੇਸ਼ਰਮੀ ਨਾਲ ਜਾ ਕੇ ਕਹਿੰਦੇ ਕਿ ਪਾ ਦਿਓ ਸਾਨੂੰ ਵੋਟ। ਹਾਂਜੀ, ਸੁਣਾ ਦਿਆਂਗੇ, ਕਾਹਲੇ ਨਾ ਪਿਆ ਕਰੋ, ਸਾਰਾ ਕੁਝ ਤੁਹਾਡੇ ਕੋਲ ਹੀ ਆਉਣਾ, ਤੁਹਾਡੇ ਬਗੈਰ ਤਾਂ ਸਾਡੀ ਵੀ ਗਤੀ ਨਹੀਂ। ਤੁਹਾਨੂੰ ਸੁਣਾਉਣ ਵਾਸਤੇ ਹੀ ਲਿਆਇਆ, ਤੁਹਾਨੂੰ ਸੁਣਾਉਣ ਵਾਸਤੇ ਹੀ ਗੱਲ ਕੀਤੀ ਹੈ। ਸੁਣਾ ਦੇਣਾ, ਤੁਸੀਂ ਸਵਾਲ ਸੂਲ ਪੁੱਛ ਲਓ, ਕਿਉਂਕਿ ਫਿਰ ਤੁਸੀਂ ਆਡੀਓ 'ਚ ਮਸਤ ਹੋ ਜਾਣਾ।
ਮਜੀਠੀਆ ਸਾਹਿਬ, ਇਕੱਠੇ ਪੁੱਛ ਲਾਂਗੇ ਨਾ, ਦੇਖ ਕੇ, ਸੁਣ ਕੇ ਇਕੱਠੇ ਪੁੱਛ ਲਾਂਗੇ ਨਾ। ਹਾਂਜੀ। ਇੰਟਰ ਰਿਲੇਟਡ ਵੀ ਸਵਾਲ ਹੋਗਾ, ਸਵਾਲ ਇਕੱਠੇ ਪੁੱਛ ਲੈਣਾ, ਸੁਣਾ।
ਚਲੋ, ਤੁਸੀਂ ਇਨਸਿਸਟ ਕਰਦੇ ਹੋ ਤਾਂ ਮੈਂ ਸੁਣਾ ਦੇਣਾ। ਆਡੀਓ ਦੇ ਹਿੱਸੇ ਤਾਂ ਕਈ ਨੇ, ਇੱਕੋ ਹੀ ਹਿੱਸਾ ਸੁਣਾਊਂਗਾ ਅੱਜ, ਕਿਉਂਕਿ ਇੱਕ ਨਾਲ ਹੀ ਕੰਮ ਚਲਾਓ ਅੱਜ।
ਨਹੀਂ, ਕੋਈ ਸੁਣਾਉਣ ਵਾਲਾ ਨਹੀਂ ਵੀ ਹੈਗਾ ਜੀ।
ਇਹ ਨਾ ਤੁਹਾਨੂੰ ਸੁਣਨੀ ਨਹੀਂ, ਮੈਂ ਤੁਹਾਨੂੰ ਸੈਂਡ ਹੀ ਕਰ ਦੇਣਾ, ਕੰਮ ਦੀ ਗੱਲ ਸੁਣਾ ਦੇਣਾ ਅਖੀਰ 'ਚ ਫਿਕਸਡ ਮੈਚ ਵਾਲੀ। ਤੁਹਾਨੂੰ ਸੁਣਾ ਦਿਆਂਗਾ, ਜੇ ਮੇਰੀ ਤਸੱਲੀ ਹੈ, ਤੁਹਾਡੀ ਤਾਂ ਹੋ ਹੀ ਜਾਊਗੀ। ਮੈਂ ਤਸੱਲੀ ਬਗੈਰ ਕੋਈ ਚੀਜ਼ ਲਿਆਉਂਦਾ ਨਹੀਂ। ਉਹ ਆਪ ਦੇਖੋ, ਆਮ ਆਦਮੀ ਪਾਰਟੀ ਦਾ ਐਮਐਲਏ ਕੀ ਕਹਿ ਰਿਹਾ ਕਿ ਇੱਥੇ ਫਿਕਸਡ ਮੈਚ ਹੈ, ਸਾਡਾ ਤਾਂ ਕੈਂਡੀਡੇਟ ਐਡਾ ਨਿਕੰਮਾ ਦਿੱਤਾ, ਉਹ ਆਪ ਹੀ ਨਿਕੰਮਾ ਕਹੀ ਜਾਂਦੇ ਹੋ, ਮੇਰੇ ਤਾਂ ਕਹਿਣ ਦੀ ਲੋੜ ਨਹੀਂ।
ਵਿਕਰਮ ਜੀ, ਅੱਜ ਨਾ ਸਪੇਸ ਦੀ ਚਰਚਾ ਹੋ ਰਹੀ ਆ। ਤੁਹਾਡੀ ਪਾਰਟੀ ਨੇ ਬੜਾ ਵੱਡਾ ਫੈਸਲਾ ਲਿਆ, ਵੈਸੇ ਉਹਦੀ ਲੋਕ ਇਹ ਵੀ ਆਖ ਰਹੇ ਨੇ ਵੀ ਅੱਛਾ ਕੀਤਾ ਗਿਆ। ਆਦੇਸ਼ ਪ੍ਰਤਾਪ ਜੀ ਦੇ ਪੈਰ ਦੀ ਜਿਹੜੀ ਬਾਹਰ ਕੱਢੇ, ਉਹਦੇ ਬਾਰੇ ਲੱਗਿਆ।
ਤੁਹਾਨੂੰ ਪਤਾ, ਮੈਂ ਜਦ ਅਟਾਰੀਓਂ ਚੱਲਿਆ ਸੀ ਨਾ, ਮੈਂ ਆਪਦੇ ਮਨ 'ਚ ਪੁੱਛਿਆ, ਸੋਚਿਆ ਕਿ ਮੁੱਲਾਂਪੁਰੀ ਨੇ ਕੋਈ ਮੈਨੂੰ ਲੁਧਿਆਣੇ ਦਾ ਸਵਾਲ ਕਰਨਾ ਕਿ ਨਹੀਂ।
ਮੈਂ ਵੈਸੇ ਤਾਂ ਅੰਤਰਜਾਮੀ ਨਹੀਂ, ਮੈਨੂੰ ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ।
ਚਲੋ, ਸਵਾਲ ਤਾਂ ਚਲੋ।
ਨਹੀਂ, ਮੇਰਾ ਕੀ ਜਵਾਬ ਹੈ ਜੀ, ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ। ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ ਮੈਂ? ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ, ਕੱਲ ਤੇਰੇ ਟੱਬਰ 'ਚ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ?
ਮਜੀਠੀਆ ਜੀ, ਮਜੀਠੀਆ ਜੀ।
ਇਹ ਇੱਕ ਨਾ ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ। ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ ਨਿੱਕੇ ਨਿੱਕੇ ਹੁੰਦੇ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਇਹ ਉਮਰ ਹੁੰਦੀ ਹੈ ਜੀ, ਫਿਰ ਛੱਡ ਦਈਦਾ, ਫਿਰ ਆਸ਼ੀਰਵਾਦ ਦੇਣ ਦਾ ਸਮਾਂ ਤੁਹਾਡਾ, ਤੁਸੀਂ ਤਾਂ ਤੁਹਾਡਾ ਆਸ਼ੀਰਵਾਦ ਦੇਣਾ ਚਾਹੀਦਾ ਸੀ ਕਿ ਸਭ ਠੀਕ ਰਵੇ, ਸਭ ਠੀਕ ਰਵੇ।
ਮਜੀਠੀਆ ਜੀ।
ਅਸੀਂ ਤੇਰੇ ਨਾਲ ਹਾਂ।
ਰਾਜਾ ਵੜਿੰਗ, ਰਾਜਾ ਵੜਿੰਗ ਨੇ
Targeting BJP on Agniveer scheme. What is the stand of Shiromani Akali Dal on it?
The way BJP has played with internal and external security, time is going, when after 20 years we will know what a blunder they've committed. People used to look forward to being employed in one of the armed forces. The sad part today is that suppose my father is serving in the army, I may join the army, but I'll retire within 4 years and be unemployed, whereas my father will still be serving for 20 years. Is that fair to a young boy or a woman who has come committed her life to the nation? You are playing with the lives of the youngsters as well as the future of this country. Armed forces cannot be politicized, and this armed forces, any policy change cannot be in this direction because it will result in very harsh implications in times to come. It's not going to happen today because it's just started. So I oppose Agniveer in the biggest, strongest possible ways, because very recently, one or two Agniveers had also sacrificed their lives, but there was a question mark whether they are going to get any benefits. So you are employing them in the armed forces, but the BJP doesn't consider them part of the armed forces, which is so unfortunate. People are proud to sacrifice their lives for this nation. You cannot do politics or make a policy which makes them feel that he may die fighting for the nation, but the nation will not stand by him. So I oppose Agniveer in every possible way, and I feel the older system, Where a person gets employed, he has a short service or a long service, and we should stick to that. And most of the veteran army experts feel it should be that way. Even Captain Amarinder Singh, he may have changed his view after joining BJP, but I remember very strongly that he has opposed, and he is a star campaigner for BJP. So political compulsions may force him to say something else today, but pluck out what he said a few years ago.
Majithia ਜੀ, ਇਹ ਜਿੱਦਾਂ ਸਲੇਮਪੁਰੀ ਨੇ ਆਪਣਾ ਇਹਨਾਂ ਨੇ ਪੁੱਛਿਆ, ਗੁਰਦੇਵ ਮੁੱਲਾਂਪੁਰੀ ਇਹਨਾਂ ਨੇ ਵੀ ਤੁਹਾਡੇ, ਤੁਸੀਂ ਕਿਹਾ ਕਿ ਕੈਰੋਂ ਦਾ, what about Maluka ਜੀ? ਉਹਨਾਂ ਨੇ ਵੀ ਅੱਜ ਟਵੀਟ ਕੀਤੀ, ਪ੍ਰਧਾਨ ਮੰਤਰੀ ਦੀ ਸ਼ਲਾਘਾ ਕੀਤੀ ਹੈ ਕਿ ਪ੍ਰਧਾਨ ਮੰਤਰੀ ਬੜਾ ਵਧੀਆ ਕਰ ਰਹੇ ਨੇ ਜੀ, ਉਹ ਤੁਹਾਡੇ ਅਕਾਲੀ ਦਲ ਦੇ ਹੈਗੇ ਨੇ ਆਗੂ।
ਅਸਲ 'ਚ ਨਾ ਤੁਹਾਡੇ ਪਰਿਵਾਰ, ਤੁਹਾਡੇ ਬੱਚੇ, ਮੁੰਡੇ ਦੀ ਉਮਰ ਕਿੰਨੀ ਹੈ?
ਹਾਂਜੀ?
ਤੁਹਾਡੇ ਬੇਟੇ ਦੀ ਉਮਰ ਕਿੰਨੀ ਹੈ?
27।
ਨੌ ਰਾਣੀ ਹੈ? ਹਲੇ ਵਿਆਹ ਨਹੀਂ ਹੋਇਆ। ਜਦੋਂ ਵਿਆਹ ਹੋ ਜੂ ਤੇ ਕਿਤੇ ਇਲੈਕਸ਼ਨ ਲੜਨ ਲੱਗ ਗਏ ਤੇ ਫਿਰ ਮੈਂ ਤੁਹਾਨੂੰ ਪੁੱਛੂੰ ਤੁਹਾਡੀ ਮਜਬੂਰੀ। ਦੇਖੋ, ਹਰ ਗੱਲ 'ਚ ਨਾ ਇੱਕ ਵੀਡੀਓ 'ਚ ਕੀ ਕਿਹਾ ਉਹ ਨਹੀਂ ਹੈ। ਮਲੂਕਾ ਸਾਹਿਬ ਆ ਇਲੈਕਸ਼ਨ 'ਚੋਂ ਕਈ ਕਾਰਨਾਂ ਕਰਕੇ ਉਹ ਪਾਰਟਿਸਿਪੇਟ ਨਹੀਂ ਕਰ ਰਹੇ। Unfortunately, he lost one of his sons a few years ago. Today ਉਹਨਾਂ ਦੀ ਸਿਚੁਏਸ਼ਨ ਇਹ ਹੈ ਕਿ ਇੱਕ ਬੱਚੇ ਨੇ ਫੈਸਲਾ ਇੱਕ ਲੈ ਲਿਆ। ਮਲੂਕਾ ਸਾਹਿਬ ਕੋਲ ਵੀ ਉਹ ਫੈਸਲਾ ਕਰਾ ਸਕਦੇ ਸੀ। ਤੁਹਾਨੂੰ ਪਤਾ ਹੈ, ਆਫਟਰ ਅ ਸਰਟਨ ਏਜ ਮਾਪੇ ਬੱਚੇ ਦੇ ਮਗਰ ਲੱਗਦੇ ਆ। ਮਗਰ ਅੱਜ ਵੀ ਉਹ ਪਹਿਲਾਂ ਦੁਬਈ ਚਲੇ ਗਏ, ਬਾਹਰ ਚਲੇ ਗਏ, ਉਹ ਕੈਂਪੇਨ ਨਹੀਂ ਕਰ ਰਹੇ। ਪਰਿਵਾਰਕ ਮਜਬੂਰੀਆਂ ਬੜੀਆਂ ਹੁੰਦੀਆਂ ਨੇ ਜਦੋਂ you have only one son left and he takes a certain course. ਮਗਰ ਜ਼ਰੂਰੀ ਨਹੀਂ ਕਿ ਉਹਨਾਂ ਦੇ ਉਹ ਵਿਊਜ਼ ਨੇ। ਸ਼ਲਾਘਾ ਕਰਾਈ ਗਈ ਹੈ ਜਾਂ ਕੀਤੀ ਗਈ ਹੈ, ਮੈਂ ਉਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ, ਉਹਨਾਂ ਦੇ ਪਰਸਨਲ ਵਿਊਜ਼ ਹੈ। ਮਗਰ ਉਹ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਬੜਾ ਮਾਣ ਬਖਸ਼ਿਆ ਔਰ ਉਹਨਾਂ ਦੇ ਪਰਿਵਾਰਕ ਕੁਝ ਮਜਬੂਰੀਆਂ ਨੇ, ਉਹਦੇ ਬਾਰੇ ਮੈਂ ਟਿੱਪਣੀਆਂ ਸ਼ੁਰੂ ਕਰਦਾ, ਬੜਾ ਕੁਝ ਘਰ ਦੇ ਅੰਦਰ ਚੱਲਦਾ। ਠੀਕ ਹੈ ਜੀ, ਜੋ ਮਲੂਕਾ ਸਾਹਿਬ ਕਹਿ ਰਹੇ, ਮਗਰ ਪ੍ਰਧਾਨ ਮੰਤਰੀ ਸਾਹਿਬ ਦੀ ਸ਼ਲਾਘਾ ਪੰਜਾਬੀ ਨਹੀਂ ਕਰਦੇ। ਵੇਖੋ, ਅੱਜ ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਮੈਨੂੰ ਉਸ ਬੰਦੇ ਦੀ ਗੱਲ ਕਿੱਡੀ ਵਧੀਆ ਲੱਗੀ। ਕਹਿੰਦੇ ਜੀ ਪੰਜਾਬ ਆਉਂਦੇ ਆ ਤੇ ਦਸਤਾਰ ਸਜਾਉਂਦੇ ਆ, ਜਦੋਂ ਦਿੱਲੀ ਜਾ ਕੇ ਉਸ ਹੌਟ ਸੀਟ ਤੇ ਬੈਠਦੇ ਆ ਜਿੱਥੇ ਪੰਜਾਬ ਦੇ ਹੱਕ ਦੇ ਫੈਸਲੇ ਲੈਣੇ ਆ, ਉਹਨੂੰ ਪੰਜਾਬ ਚੋਂ ਕੋਈ ਅੰਨਦਾਤਾ ਉੱਠ ਕੇ ਆਵੇ ਤੇ ਉੱਤੇ ਗੋਲੀਆਂ ਨਾਲ, ਅਥਰੂ ਗੈਸਾਂ ਨਾਲ ਉਹਨਾਂ ਤੇ ਫੋਰਸ, ਸਟੇਟ ਮਸ਼ੀਨਰੀ ਵਰਤੀ ਜਾਂਦੀ ਹੈ ਤੇ ਉਹ 750 ਪਹਿਲਾਂ ਸ਼ਹੀਦ ਕਰਾਤੇ ਆ, ਹੁਣ ਸ਼ੁਭਕਰਨ ਦੇ ਗੋਲੀ ਮਾਰੀ। ਕਿਤੇ ਇੱਕ ਵਾਰੀ ਵੀ ਮੋਦੀ ਸਾਹਿਬ ਨੇ ਕਿਹਾ ਕਿ ਇਹ ਸਟੇਟ ਐਕਸ਼ਨ ਇਹ ਗਲਤ ਹੈ? ਸੋ ਕੀ ਡਰਾਮਾ ਰਚਿਆ ਜਾ ਰਿਹਾ on the face of it, ਉਹ ਨਹੀਂ ਕਿ ਤੁਹਾਡੀ ਨੀਅਤ ਕੀ ਹੈ। ਦੇਖੋ, ਇਹ ਦੇਸ਼ ਦਾ ਅੰਨਦਾਤਾ, ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਵੀ ਦਿੰਦਾ ਹੈ ਔਰ ਦੇਸ਼ ਨੂੰ ਨੈਸ਼ਨਲ ਸਿਕਿਉਰਿਟੀ ਵੀ ਦਿੰਦਾ ਹੈ, because ਇਹਨਾਂ ਦੇ ਵੱਡ ਵਡੇਰੇ ਜਾਂ ਪਰਿਵਾਰ ਦੇ ਜੀ ਦੇਸ਼ ਦੀ ਆਰਮਡ ਫੋਰਸਿਸ 'ਚ ਵੀ ਹੈ। ਐਂਡ ਜੇ ਮੈਂ ਕੱਲ ਤੁਹਾਨੂੰ ਕਹਾਂ ਕਿ ਤੁਸੀਂ ਦਿੱਲੀ ਜਾਣਾ ਤੇ ਕੋਈ ਤੁਹਾਨੂੰ ਜਾਣ ਨਾ ਦਵੇ, ਤੁਸੀਂ ਆਈਸੋਲੇਟਿਡ ਨਹੀਂ ਮਹਿਸੂਸ ਕਰੋਗੇ? We as democracy, as a democratic right, as a freedom of speech, freedom of life and liberty, ਜੇ ਅਸੀਂ ਆਪਦੀ ਰਾਜਧਾਨੀ ਨਹੀਂ ਜਾ ਸਕਦੇ, ਜਿਸ ਰਾਜਧਾਨੀ 'ਚ ਝੰਡਾ ਪੰਜਾਬੀਆਂ ਕਰਕੇ ਝੂਲਦਾ ਹੈ, ਗ੍ਰੀਨ ਰੈਵੋਲਿਊਸ਼ਨ, ਜੇ ਅੰਨ ਮਿਲਦਾ ਹੈ ਦੇਸ਼ 'ਚ ਤੇ ਪੰਜਾਬੀਆਂ ਕਰਕੇ ਮਿਲਦਾ ਹੈ, ਮੁੜ ਕੇ ਆ ਕੇ ਤੁਸੀਂ ਭਾਵੇਂ ਇੱਥੇ ਦਸਤਾਰ ਬੰਨ ਲਓ, ਕੁਝ ਬੰਨ ਲਓ, ਤੁਹਾਡੀ ਨੀਅਤ ਤਾਂ ਉੱਥੋਂ ਹੀ ਸਾਫ਼ ਹੋ ਕੇ ਗਈ ਹੈ। ਔਰ ਕਮਾਲ ਦੀ ਗੱਲ ਕਹਿੰਦੇ, ਜੇ ਮੈਂ ਹੁੰਦਾ 70 ਸਾਲ ਪਹਿਲਾਂ ਤੇ ਮੈਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ, ਕਰਤਾਰਪੁਰ ਸਾਹਿਬ ਇੱਥੇ ਹੋਣਾ ਸੀ। ਫੈਕਟ ਕੀ ਹੈ ਕਿ 70 ਸਾਲ ਪਹਿਲਾਂ ਤਾਂ ਹੁਣ ਤੁਸੀਂ ਨਹੀਂ ਸੀ। ਅੱਜ ਗਿਆਨ ਗੋਦੜੀ, ਉਹ ਮੰਗੂ ਮਠ ਤੇ ਡਾਂਗ ਬਾਰ, ਤਿੰਨ ਗੁਰਦੁਆਰਾ ਸਾਹਿਬਾਨਾਂ ਦੇ ਮਸਲੇ ਆ, ਤਿੰਨੇ ਥਾਂ ਭਾਜਪਾ ਦਾ ਰੂਲ ਚੱਲ ਰਿਹਾ। ਤੁਸੀਂ ਉਹੀ ਕਿਰਪਾ ਕਰਦੇ। ਤੁਸੀਂ ਕੀ ਸਮਝਦੇ ਹੋ ਕਿ ਸ਼ਬਦਾਂ ਦੇ ਜਾਲ ਨਾਲ ਲੋਕਾਂ ਨੂੰ ਮੂਰਖ ਬਣਾ ਕੇ ਪਾਰ ਲੰਘ ਜਾਓਗੇ? ਔਰ ਜੇ ਤੁਸੀਂ ਕਹਿੰਦੇ ਹੋ ਕਿ ਮੈਂ ਸਰਜੀਕਲ ਸਟ੍ਰਾਈਕ ਕਰ ਸਕਦਾ, ਤੇ who stopping you now? ਲਿਆਓ ਕਰਤਾਰਪੁਰ ਕੋਰੀਡੋਰ। ਤੁਸੀਂ ਤਾਂ ਫ੍ਰੀ ਐਕਸੈਸ ਦੇ ਕੇ ਰਾਜੀ ਨਹੀਂ, ਉਹ 'ਚ ਇੰਨੀਆਂ ਪਾਬੰਦੀਆਂ ਨੇ ਟੂ ਗੋ there. ਲੋਕੀ ਖੁੱਲ ਕੇ ਜਾ ਸਕਣ, ਖੁੱਲ ਕੇ ਆ ਸਕਣ, ਉਹੀ ਨਹੀਂ ਮੰਨੀ ਜਾ ਰਹੀ। ਮਤਲਬ there are so many security and IB checks, ਜਿਹੜਾ ਜਾ ਆਉਂਦਾ ਮੁੜ ਕੇ ਉਹਨਾਂ ਦਾ ਆਈਬੀ ਖਹਿੜਾ ਨਹੀਂ ਛੱਡਦੀ। ਸੋ ਹਰਿਆਣਾ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਤੁਸੀਂ ਉਹ ਮਹੰਤ ਤੇ ਉਹ ਦੂਜਾ ਇੱਕ ਜਿਹੜਾ ਦਾਦੂਵਾਲ ਜਿਹੜਾ ਤੁਹਾਡੇ ਉਸ ਦੇ ਉਹ ਜਿਹੜੇ ਚੀਫ ਮਿਨਿਸਟਰ ਸਾਹਿਬ ਉਹਦੇ ਪੈਰੀਂ ਹੱਥ ਲਾਵੇ, ਕਿ ਇਹ ਕੋਈ ਗੁਰੂ ਦਾ ਸਿੱਖ ਬਰਦਾਸ਼ਤ ਕਰੂ? ਕੋਈ ਗੁਰੂ ਨਾਨਕ ਨਾਮ ਲੇਵੇ ਵਾਲਾ ਬੰਦਾ ਬਰਦਾਸ਼ਤ ਕਰੂ? ਐਡੀ ਸਾਡੀ ਹਾਈ ਟੈਂਪੋਰਲ ਸੀਟ ਤੇ ਉਹ ਸੇਵਾਦਾਰ ਹੋਣ ਤੇ ਉਹ ਸਰਕਾਰਾਂ ਦੇ ਅੱਗੇ ਝੁਕਣਗੇ? ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਗੁੜ੍ਹਤੀ ਦਿੱਤੀ ਹੈ, ਇਹ ਸਰਕਾਰਾਂ ਨਾਲ ਟਕਰਾਏ ਆ, ਸਰਕਾਰਾਂ ਅੱਗੇ ਝੁਕੇ ਨਹੀਂ, ਤੇ ਉਹਨਾਂ ਦੇ ਜਿਹੜੇ ਅੱਗੇ ਇਹਨਾਂ ਦੇ ਹੈਂਡ ਪਿਕਡ ਨੇ, ਉਹਨਾਂ ਤੋਂ ਤੁਸੀਂ ਕੀ ਕੁਝ ਕਰਾ ਰਹੇ ਹੋ, ਲੋਕ ਸਮਝ ਨਹੀਂ ਰਹੇ। ਸੋ ਇਹ ਗੱਲਾਂ, ਇਹ ਮੋਦੀ ਸਾਹਿਬ ਦੀਆਂ ਜਿਹੜੀਆਂ ਗੱਲਾਂ ਨੇ, ਭਾਵੇਂ ਹੋਰ ਕਿਤੇ ਚੱਲ ਜਾਣ, ਪੰਜਾਬੀ ਬਹੁਤ ਸਿਆਣੇ। ਔਰ ਪੰਜਾਬ ਨੂੰ ਮੈਂ ਮੋਦੀ ਸਾਹਿਬ ਨੂੰ ਔਰ ਭਾਜਪਾ ਨੂੰ ਇੱਕ ਬੇਨਤੀ ਕਰੂੰਗਾ ਕਿ ਤੁਹਾਨੂੰ ਨਾ ਹਰ ਜਗ੍ਹਾ ਇੱਕ ਆਦਤ ਪੈ ਗਈ ਹੈ ਡਿਵਾਈਡ ਐਂਡ ਰੂਲ, ਪਾੜੋ ਤੇ ਰਾਜ ਕਰੋ। ਆਹ ਹੱਥ ਜੋੜੇ, ਪੰਜਾਬੀ ਪੰਜਾਬੀ ਪੰਜਾਬੀਅਤ ਨੂੰ ਵਸ ਲੈਣ ਦਿਓ, ਹੱਸ ਲੈਣ ਦਿਓ। ਇੱਥੇ ਸਾਡੇ ਹਿੰਦੂ ਭਾਈਚਾਰਾ ਤੇ ਸਿੱਖ ਭਾਈਚਾਰਾ, ਈਸਾਈ, ਮੁਸਲਮਾਨ, ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਇਹ ਕਰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦੇ ਭਲੇ ਮੰਗਣ ਵਾਲੇ ਲੋਕ ਆ। ਮੈਨੂੰ ਲੱਗਦਾ ਕਿ ਮੇਰੇ ਇਹ ਜਿਹੇ ਰਿਲੇਸ਼ਨਸ ਨੇ with so many Hindu families, I am like that ਚਾਚਾ, ਤਾਇਆ, ਦਾ ਬ੍ਰਦਰ, ਕਿਸੇ ਦਾ ਪੁੱਤਰ ਆ, ਕਿਸੇ ਦਾ ਪੋਤਰਾ। ਔਰ ਇੱਥੇ ਆ ਕੇ ਇਹ ਮੈਜੋਰਿਟੀ ਮਾਈਨੋਰਿਟੀ ਪੋਲਿਟਿਕਸ ਨਾ ਖੇਡੋ, because ਇਹ ਬਾਰਡਰ ਸਟੇਟ ਹੈ। We need peace and we need prosperity. ਸਾਨੂੰ ਰੋਜ਼ਗਾਰ ਦੀ ਲੋੜ ਹੈ। ਇਹ ਅੱਗ ਲਗਾਊ ਸੋਚ ਇੱਥੋਂ ਆ ਜੋੜੇ ਹੱਥ ਹੋਰ ਕਿਤੇ ਕਰ ਲਿਓ, ਇੱਥੇ ਰਹਿਣ ਦਿਓ।
ਮਜੀਠੀਆ ਜੀ, ਮੁੱਖ ਮੰਤਰੀ ਸਾਹਿਬ ਕੱਲ੍ਹ ਤੁਹਾਡੇ ਹਲਕੇ 'ਚ ਸੀਗੇ, ਰੋਡ ਸ਼ੋਅ ਉਹਨਾਂ ਨੇ ਕੱਢਿਆ। ਰੋਡ ਸ਼ੋਅ ਦੌਰਾਨ ਉਹਨਾਂ ਨੇ ਕਿਹਾ ਕਿ ਇੱਥੇ ਜਿੰਨਾ ਵੀ ਮਜੀਠੀਏ ਦੀ ਗੁੰਡਾਗਰਦੀ ਅਸੀਂ ਖਤਮ ਕਰਾਂਗੇ ਤੇ ਝੂਠੇ ਪਰਚੇ ਜੋ ਉਹਨਾਂ ਨੇ ਕੀਤੇ ਨੇ ਉਹ ਵੀ ਖਤਮ ਕਰਾਂਗੇ।
ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ ਤੁਸੀਂ। ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ, ਤੁਸੀਂ ਵੀ ਬਦਲੋ। ਮਿੰਨਤ ਕਰਦਾ ਸੀ ਔਰ ਕਿਹਦੇ ਅੱਗੇ? ਪੰਜਾਬ ਪੁਲਿਸ ਵਾਲੇ ਖਲੋਤੇ ਸੀ। ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਦੀਆਂ ਦੁਕਾਨਾਂ। ਜਿੰਨਾ ਕੱਲ੍ਹ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ੍ਹ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ। ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹੋ ਜਿਹੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ ਆ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਲਓ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ। ਠਾ ਠਾ ਵੱਜੂ ਮੈਂ ਤਾਂ। ਮੈਨੂੰ ਨਹੀਂ ਇਹ ਜਿਹਿਆਂ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਕਿ ਹੋਰ ਕਹਿੰਦੇ ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ੍ਹ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ ਚਾਰ ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ, ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ। ਉਹਨੂੰ ਸਾਰਿਆਂ ਨੂੰ ਕਿਹਾ, ਚੱਲੋ ਬਾਹਰ ਇੱਥੋਂ ਸਭ, ਅੱਜ ਭਗਵੰਤ ਮਾਨ ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, 9 ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਨਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਹੈ ਪੰਜਾਬ ਲਈ। ਅੱਜ ਇੰਡਸਟਰੀਅਲਿਸਟ ਪੰਜਾਬ ਦਾ ਭੱਜ ਭੱਜ ਦੂਜੇ ਸੂਬਿਆਂ ਨੂੰ ਜਾ ਰਿਹਾ, because ਇਹ ਭਗਵੰਤ ਦੀ ਸੋਚ ਹੈ। ਮੈਂ ਇੱਥੇ ਇੰਡਸਟਰੀਅਲਿਸਟ ਨੂੰ ਪੁੱਛਦਾ, ਉਹ ਠੀਕ ਹੈ, ਰਿਕਾਰਡ ਤੇ ਨਹੀਂ ਆਉਣਾ ਚਾਹੁੰਦੇ। ਮੈਂ ਕਿਹਾ ਤੁਸੀਂ ਗਏ ਸੀ ਮੀਟਿੰਗ ਵਿਦ ਸੀਐਮ, ਕੀ ਹੋਇਆ? ਕਹਿੰਦਾ ਜੀ ਪਹਿਲਾਂ ਤਾਂ ਸਾਨੂੰ ਇੱਕ ਅਫਸਰ ਆ ਕੇ ਡੀਸੀ ਲਿਖ ਕੇ ਦੇ ਜਾਂਦਾ ਕਿ ਜੇ ਉੱਥੇ ਕੁਝ ਬੋਲੇ ਨਾ ਤੇ ਫਿਰ ਦੇਖਿਓ। ਪਹਿਲਾਂ ਕਹਿੰਦਾ ਸਾਨੂੰ ਡਰਾਉਂਦੇ ਆ, ਹੁਣ ਕਹਿੰਦਾ ਅਸੀਂ ਘਸੁੰਨ ਨੇੜੇ ਕੀ ਰੱਬ ਨੇੜੇ ਕੀ ਘਸੁੰਨ ਨੇੜੇ, ਜੇ ਬੋਲਾਂਗੇ ਤਾਂ ਇਹਨੇ ਮਗਰੋਂ ਨਹੀਂ ਸਾਨੂੰ ਢਾਹ ਲੈਣਾ। ਫਿਰ ਕਹਿੰਦਾ, ਮੈਂ ਕਿਹਾ ਕੀ ਪਾਲਿਸੀ ਬਣੀ? ਕਹਿੰਦਾ ਪਾਲਿਸੀ ਕੀ ਬਣਨੀ ਸੀ, ਚੁਟਕਲੇ ਸੁਣੇ ਤੇ ਲਾਫਟਰ ਵਿਦ ਭਗਵੰਤ ਤੇ ਘਰ ਵਾਪਸ। ਕਹਿੰਦਾ ਕਾਰੋਬਾਰ ਤਾਂ ਉੱਥੇ ਦਾ ਉੱਥੇ ਹੀ ਹੈ, ਡਿੱਗਦਾ ਤੁਰਿਆ ਜਾ ਰਿਹਾ। ਸੋ ਉਹ ਬੰਦਾ ਕੀ ਕਹਿੰਦਾ ਕੀ ਨਹੀਂ ਕਹਿੰਦਾ।
ਮਜੀਠੀਆ ਜੀ, ਕਿਕਲੀ 2 ਜਾਰੀ ਕੀਤੀ ਹੈ ਲਗਾਤਾਰ, ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਇਸ ਵਾਰ ਵੀ ਕਿਕਲੀ 2।
ਉਹ ਤੁਹਾਡੇ ਵਰਗਿਆਂ ਦਾ ਧਿਆਨ ਭਟਕਾਉਣ ਲਈ ਆ। ਕਿੱਕਲੀ ਮੈਂ ਨਾ ਕਹਿਣਾ, ਤੀਜੀ ਜਾਰੀ ਕਰ ਦਿਓ।
ਤੀਜੀ ਵੀ ਕਰਤੀ ਹੈ ਜੀ ਅੱਜ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ ਹੈ ਅਕਾਲੀ ਦਲ ਦੀ, ਤੀਜੀ ਵੀ।
ਹਾਂਜੀ।
ਤੀਜੀ ਵੀ ਕਰਤੀ। ਤੀਜੀ ਵੀ ਜਾਰੀ ਕਰਤੀ, ਕਹਿੰਦੇ ਭਾਈ ਤੇ ਭਣੋਈਏ ਨੇ ਫੱਟੀ ਪਹੁੰਚੀ ਅਕਾਲੀ ਦਲ ਦੀ।
ਆਹੋ, ਚੌਥੀ ਵੀ ਕਰ ਦੇ। ਉਹਨੂੰ ਕਹ ਪਹਿਲਾਂ ਆਪਦੀ ਸੀਰਤ ਕੌਰ ਨੇ ਜੋ ਤੇਰੀ ਬੇਟੀ ਨੇ ਤੇਰੇ ਬਾਰੇ ਕਿਹਾ, ਉਹਦਾ ਜਵਾਬ ਦੇ ਦੇਵੇ। ਜਿਹੜਾ ਬਾਪ ਆਪਦੀ ਬੇਟੀ ਦਾ ਨਹੀਂ ਹੋ ਸਕਿਆ, ਉਹ ਮੈਂ ਕਹਿੰਦਾ 20 ਕਿੱਕਲੀਆਂ ਸੁਣਾ ਦੇਵੇ। ਉਹ ਕਿੱਡਾ ਕਰੈਕਟਰਲੈਸ ਬੰਦਾ ਹੈ ਕਿ ਉਹਦਾ ਟੱਬਰ ਦੇ ਜੀ ਦੱਸੀ ਜਾਂਦੇ। ਸਰ ਸਾਹਿਬ, ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ? ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟਾਊਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਇਹਦਾ ਅਸਰ ਕੋਈ ਨਹੀਂ।
ਸਰ, ਲੁਧਿਆਣੇ ਨੂੰ ਲੈ ਕੇ ਕੀ ਪਲਾਨਸ ਨੇ ਸਰ?
ਦੇਖੋ, ਲੁਧਿਆਣੇ ਲਈ ਇੱਕ ਤਾਂ I think you must appreciate ਮੈਂ ਛੋਟੇ ਜਿਹੇ ਛੋਟੀ ਗੱਲਾਂ ਹੀ ਕਰੂੰਗਾ। ਮੈਂ ਸ਼ੁਰੂ ਗੱਲ ਉਸੇ ਤੋਂ ਕੀਤੀ ਸੀ। ਲੁਧਿਆਣੇ ਦੇ ਹਾਲਾਤ 2007 ਤੋਂ ਪਹਿਲਾਂ ਵੀ ਤੁਸੀਂ ਵੇਖੇ ਸੀ ਔਰ 2007 ਤੋਂ ਬਾਅਦ ਜਿਹੜੀ ਆ ਜਿੰਨਾ ਇਨਫਰਾਸਟ੍ਰਕਚਰ ਹੈ, it's all because of Shiromani Akali Dal, ਜੋ ਉਸ ਵੇਲੇ ਸਮਾਂ ਪਲੈਨਿੰਗ ਹੋਈ। ਈਵਨ ਦਾ ਬਾਈਪਾਸ ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ ਜਾਂ ਨਹਿਰ, ਹਾਂਜੀ।
ਕਹਿੰਦੇ ਫੰਡ ਤਾਂ ਸਾਰਾ ਕੇਂਦਰ ਤੋਂ। ਕਹਿੰਦੇ ਫੰਡ ਤਾਂ ਸਾਰਾ ਕੇਂਦਰ ਨੇ ਦਿੱਤਾ।
ਅੱਛਾ ਜੀ, ਤੇ ਟੈਕਸ ਕੌਣ ਦਿੰਦਾ ਜੀ? ਇਹ ਕੇਂਦਰ ਮੋਦੀ ਦੇ ਪੈਸੇ ਚੋਂ ਆਉਂਦਾ? ਤੁਸੀਂ ਨਾ ਕਾਈਂਡਲੀ, ਤੁਹਾਡਾ ਵੈਸਟਡ ਇੰਟਰਸਟ ਕੋਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਨਹੀਂ, ਚਲੋ ਵਧੀਆ ਗੱਲ ਹੈ, ਫਿਰ ਮੈਨੂੰ ਭੁਲੇਖਾ ਪੈ ਗਿਆ ਹੁਣ। ਪੈਸੇ ਲੋਕ ਦੇਸ਼ ਦੇ ਦਿੰਦੇ ਆ ਜੀ।
ਤੇ ਉਹਨਾਂ ਵਿਜ਼ਨ ਡਾਕੂਮੈਂਟ ਜਾਰੀ ਕੀਤਾ ਵੀ ਇੰਨੇ ਕਰੋੜ ਰੁਪਈਆ ਸੈਂਟਰ ਤੋਂ ਆਇਆ ਤੇ ਇੰਨੇ ਇੱਥੇ ਇੱਥੇ ਲੱਗਿਆ।
ਕਿਹੜਾ ਜੀ?
ਬੀਜੇਪੀ ਨੇ ਵੀ।
ਨਹੀਂ, ਪੰਜਾਬ ਦੇਸ਼ ਦਾ ਹਿੱਸਾ ਹੈ ਕਿ ਨਹੀਂ ਹੈ ਜੀ? ਕਿ ਤੁਸੀਂ ਅੱਜ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ ਅੱਡ ਕਰ ਦਿਓ? ਦੇਖੋ, ਇਹ ਫੈਡਰਲ ਸਟਰਕਚਰ ਹੈ। ਫੈਡਰਲ ਸਟਰਕਚਰ 'ਚ ਪੈਸੇ ਦੀ ਕਲੈਕਸ਼ਨ ਔਰ ਉਹਦੀ ਡੈਵੋਲੂਸ਼ਨ, ਕਿ ਪੈਸੇ ਦੀ ਵੰਡ ਪ੍ਰਣਾਲੀ, ਕਿਉਂਕਿ ਅਸੀਂ ਇੱਕ ਫੈਡਰਲ ਸਟਰਕਚਰ 'ਚ ਰਹਿ ਰਹੇ ਹਾਂ, ਉਹਦੇ 'ਚ ਰਹਿੰਦੀ ਹੈ। ਮਗਰ ਕੀ ਹੈ, ਅੱਜ ਦਾ ਹੀ ਢਾਂਚਾ ਹੈ, ਇਹ ਪਹਿਲਾਂ ਦਾ ਵੀ ਸੀ। ਮਗਰ ਜਦੋਂ ਵਕੀਲ ਮਾੜਾ ਹੋਵੇ ਤੇ ਪਹਿਲਾਂ ਕਿਸੇ ਨੇ ਪਲੈਨਿੰਗ ਨਹੀਂ ਕੀਤੀ। ਜਦੋਂ ਵਕੀਲ ਕਾਬਲ ਆਏ, ਜਦ ਲੋਕ ਆਏ ਜਿਹੜਾ ਕੁਝ ਕਰਨਾ ਚਾਹੁੰਦੇ ਸੀ ਸ਼ਹਿਰ ਲਈ, ਉਹਨਾਂ ਨੇ ਕੀਤਾ। ਇਹ ਤਾਂ ਨਹੀਂ ਕਿ ਸਰਕਾਰਾਂ ਪਹਿਲਾਂ ਨਹੀਂ ਬਣੀਆਂ ਸੀ ਜਾਂ ਪਹਿਲਾਂ ਐਮਪੀ ਨਹੀਂ ਬਣੇ ਸੀ। ਪਹਿਲਾਂ ਵੀ ਬਣੇ ਸੀ, ਅੱਗੇ ਵੀ ਬਣਦੇ ਰਹਿਣਗੇ। ਅੱਜ ਭਗਵੰਤ ਮਾਨ ਵੀ ਬਣੇ ਆ, ਕੀ ਉਹਨਾਂ ਨੇ ਕੁਝ ਕੀਤਾ? ਇਸ ਲਈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਸਭ ਨੇ ਇਸ ਗੱਲ ਨੂੰ ਸਮਝਿਆ ਕਿ ਲੁਧਿਆਣੇ ਦਾ ਟ੍ਰੈਫਿਕ ਨੂੰ ਡੀਕੰਜੈਸਟ ਕਰਨਾ ਬੜਾ ਜ਼ਰੂਰੀ ਹੈ, ਬੈਟਰ ਰੋਡ ਇਨਫਰਾਸਟ੍ਰਕਚਰ ਦੇਣਾ ਬੜਾ ਜ਼ਰੂਰੀ ਹੈ, air connectivity, rail connectivity for better business ਬੜਾ ਜ਼ਰੂਰੀ ਹੈ, 24/7 ਇਲੈਕਟ੍ਰਿਸਿਟੀ ਸਪਲਾਈ ਦੇਣੀ ਬੜੀ ਜ਼ਰੂਰੀ ਹੈ, ਪੀਣ ਵਾਲਾ ਪਾਣੀ, ਸੀਵਰੇਜ ਪ੍ਰੋਵਾਈਡ ਕਰਨਾ ਬੜਾ ਜ਼ਰੂਰੀ ਹੈ। ਔਰ ਇਸੇ ਲਈ ਇਹ ਸਾਰੀ ਚੀਜ਼ਾਂ 'ਚ ਕੰਮ ਹੋਇਆ। ਜਿੰਨਾ ਵੀ ਮਾੜਾ ਮੋਟਾ ਕੰਮ ਤੁਸੀਂ ਵੇਖ ਰਹੇ ਹੋ, ਮੈਂ ਨਹੀਂ ਕਹਿੰਦਾ there is 100% transformation, but ਜਿੰਨਾ ਵੀ ਦੇਖ ਰਹੇ ਹੋ ਤੁਸੀਂ, ਉਹ ਦੇਖੋਗੇ ਕਿ 2007 ਔਰ 17 ਦੇ ਵਿੱਚ ਹੋਇਆ। ਔਰ ਮੌਜੂਦਾ ਚਾਹੇ ਕਾਂਗਰਸ ਦੀ ਹੈ, ਚਾਹੇ ਹੁਣ ਵਾਲੀ ਸਰਕਾਰ ਹੈ, they have no vision. ਔਰ ਜਿਹੜੇ ਵੀ ਸੋਲਰ ਪੈਨਲਸ ਮੈਂ ਲਵਾਉਣੇ ਸ਼ੁਰੂ ਕੀਤੇ ਸੀ ਜਾਂ ਨਹਿਰਾਂ ਦੇ ਉੱਤੇ, it was for two reasons: keep the ਨਹਿਰ ਕਲੀਨ, ਵਾਟਰ ਇਵੈਪੋਰੇਸ਼ਨ ਨਾ ਹੋਵੇ, ਨਾਲ ਹੀ ਉਹਦੇ ਉੱਤੇ ਕਵਰਿੰਗ ਹੋਵੇ ਜਿਹਦੇ ਨਾਲ ਤੁਸੀਂ ਇਲੈਕਟ੍ਰਿਸਿਟੀ ਜਨਰੇਟ ਕਰ ਰਹੇ ਹੋ। ਸੋ ਇਹ ਸਾਰੀ ਚੀਜ਼ਾਂ ਦੀ ਸ਼ੁਰੂਆਤ ਹੋਈ ਸੀ, ਮਗਰ ਜੇ ਸਰਕਾਰ ਬਦਲ ਗਈ ਹੈ, ਉਹ ਰੁਕ ਗਿਆ ਕੰਮ। ਔਰ ਅੱਜ ਵੀ ਮੇਰੀ ਇਹ ਕੋਸ਼ਿਸ਼ ਹੋਊਗੀ ਕਿ ਜਿਹੜੀ ਗਵਰਨਮੈਂਟ ਆਫ ਇੰਡੀਆ ਵੱਲੋਂ ਪੰਜਾਬ ਨੂੰ ਸਟੈਪ ਮਦਰਲੀ ਟਰੀਟਮੈਂਟ ਦਿੱਤਾ ਜਾਂਦਾ, ਚਾਹੇ ਉਹ ਮਸਾਂ ਏਅਰਪੋਰਟ ਬਣਵਾਉਂਦੇ ਆ, ਫਿਰ ਜਹਾਜ਼ ਨਹੀਂ ਦਿੰਦੇ।
ਮਤਲਬ ਤੁਸੀਂ ਪੰਜਾਬੀਆਂ ਨੂੰ ਸੈਕੰਡ ਸਟੈਪ ਮਦਰ ਟ੍ਰੀਟਮੈਂਟ ਨਹੀਂ ਦੇ ਸਕਦੇ, ਮਤਰੇਈ ਮਾਂ ਵਾਲਾ ਸਲੂਕ ਨਹੀਂ ਕਰ ਸਕਦੇ। ਇਹ ਸਾਰੀ ਚੀਜ਼ਾਂ ਨੂੰ ਔਰ ਨਾਲ ਹੀ ਜੇ ਤੁਸੀਂ ਜੰਮੂ ਕਸ਼ਮੀਰ ਨੂੰ, ਉਹ ਵੀ ਬਾਰਡਰ ਸਟੇਟ ਹੈ, ਉਹਨੂੰ ਇਨਸੈਂਟਿਵ ਦੇ ਰਹੇ ਹੋ ਤੇ ਫਿਰ ਪੰਜਾਬ ਨੂੰ ਕਿਉਂ ਨਹੀਂ ਦੇ ਰਹੇ ਜੀ?
ਮਜੀਠੀਆ ਸਾਹਿਬ, ਲੁਧਿਆਣਾ ਸਾਹਿਬ, ਤੁਸੀਂ ਲੁਧਿਆਣੇ ਆਏ ਹੋ। ਪਿਛਲੇ ਅਗਰ ਤਿੰਨ ਵਾਰ ਤੋਂ ਦੇਖਿਆ ਜਾਵੇ, ਤਿੰਨ ਇਲੈਕਸ਼ਨ ਐਮਪੀ ਦੇ ਬਹੁਤਾ ਪਿਆਰ ਨਹੀਂ ਮਿਲਿਆ ਹੈ ਅਕਾਲੀ ਦਲ ਨੂੰ।
ਹਿਸਾਬ ਨਾਲ ਨਹੀਂ ਚੱਲ ਰਿਹਾ।
ਤਿੰਨੋਂ ਇਲੈਕਸ਼ਨ ਪਿਛਲੇ ਹਾਰੇ ਨੇ ਅਕਾਲੀ ਦਲ ਨੇ। ਤੁਹਾਨੂੰ ਲੱਗਦਾ ਹੈ ਕਿ ਐਤਕੀ ਉਹ ਪਿਆਰ ਦੇਣਗੇ ਲੁਧਿਆਣਾ ਵਾਸੀ?
ਇਸ ਲਈ ਤੁਹਾਡੇ ਚਰਨਾਂ 'ਚ ਹਾਜ਼ਰ ਹੋਏ ਆ। ਹੋਰ ਕੋਈ ਦਵੇ ਨਾ ਦਵੇ, ਤੁਸੀਂ ਤਾਂ ਦੇ ਹੀ ਦਿਓ।
ਅੱਜ ਅਮਿਤ ਸ਼ਾਹ ਆ ਰਹੇ ਨੇ, ਅੱਜ ਅਮਿਤ ਸ਼ਾਹ ਆ ਰਹੇ ਨੇ ਗ੍ਰਹਿ ਮੰਤਰੀ ਸੰਬੋਧਨ ਦੇ ਲਈ, ਚੋਣ ਪ੍ਰਚਾਰ ਦੇ ਲਈ।
ਆਉਣਾ ਚਾਹੀਦਾ ਜੀ। ਤੇ ਇਹ ਵੀ ਦੱਸਣ ਕਿ ਪੰਜਾਬ ਦਾ ਵਾਘੇ ਦਾ ਬਾਰਡਰ ਕਾਹਦੇ ਲਈ ਬੰਦ ਕਰਕੇ ਗਏ ਸੀ? ਕੱਲਾ ਕਿ ਗੁਜਰਾਤ ਨੂੰ ਫਾਇਦਾ ਹੋ ਜੇ, ਅਡਾਨੀਆਂ ਨੂੰ ਫਾਇਦਾ ਹੋ ਜੇ, ਪੰਜਾਬ 'ਚ ਰੋਜ਼ਗਾਰ ਕਿਉਂ ਮਾਰਿਆ? ਦੇਖੋ, ਅੱਜ ਦੁਬਈ ਹੈ, ਟ੍ਰੇਡ ਹੱਬ ਹੈ। Same way Punjab can also become a very big trade hub. ਮਗਰ ਤੁਸੀਂ ਉਹਨੂੰ ਇਹੋ ਜਿਹੀਆਂ ਪਾਲਿਸੀਜ਼ ਬਣਾ ਕੇ ਉਹਦੇ 'ਚ ਇਹੋ ਜਿਹੀਆਂ ਰੋਕਾਂ ਨਾ ਲਾਇਆ ਕਰੋ ਕਿ ਤੁਸੀਂ ਪੰਜਾਬ ਨੂੰ ਫਾਇਦਾ ਕਰਨ ਦੀ ਜਗ੍ਹਾ ਨੁਕਸਾਨ ਪਹੁੰਚਾਉਂਦੇ ਹੋ।
ਨਹੀਂ, ਪਰ ਡਾਕਟਰ ਜੈਸ਼ੰਕਰ ਦਾ ਬਿਆਨ ਹੈ, ਉਹ ਕਹਿੰਦੇ ਕਿ ਡੇ ਦੇ ਵਿੱਚ ਜਿਹੜਾ ਵਪਾਰ, ਟ੍ਰੇਡ ਔਰ ਰਾਤ ਨੂੰ ਟੈਰਰਿਜ਼ਮ ਇਕੱਠੇ ਨਹੀਂ ਚੱਲ ਸਕਦੇ।
ਤੇ ਗੁਜਰਾਤ ਤੋਂ ਕਿਵੇਂ ਚੱਲ ਰਹੀ ਹੈ? ਜਾਂ ਤਾਂ ਹੋਵੇ ਨਾ ਕਿ ਗੁਜਰਾਤ ਤੋਂ ਥਰੂ ਸੀ ਪੋਰਟ ਇਹ ਟ੍ਰੇਡ ਬੰਦ ਕਰ ਦੇਣ। ਟ੍ਰੇਡ ਤਾਂ ਚੱਲ ਰਿਹਾ ਜੀ, ਮਗਰ ਟ੍ਰੇਡ ਦਾ ਰਸਤਾ ਬਦਲਤਾ, ਪੰਜਾਬ ਦੀ ਜਗ੍ਹਾ ਗੁਜਰਾਤ ਕਰਤਾ।
ਸਰ, ਕਾਂਗਰਸ ਦੀ ਤੁਸੀਂ ਗੱਲ ਕੀਤੀ ਹੈ, ਪ੍ਰਧਾਨ ਮੰਤਰੀ ਨੇ ਵੀ ਕਾਂਗਰਸ ਦੀ ਗੱਲ ਕੀਤੀ ਹੈ ਵੀ ਇੰਨਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ ਦੇਸ਼ ਤੇ।
ਮੇਰੀ ਇੱਕ ਬੇਨਤੀ ਹੈ ਜੀ, ਇੱਕ ਬੇਨਤੀ ਹੈ। ਅੱਜ ਜੇ ਭਾਜਪਾ ਦੇ ਸੀਨੀਅਰ ਆਗੂ ਆ ਰਹੇ, ਉਹਨਾਂ ਨੂੰ ਇਹ ਤਾਂ ਪੁੱਛਿਓ ਕਿ ਤੁਸੀਂ 10 ਸਾਲਾਂ 'ਚ ਮਹਿੰਗਾਈ ਤੇ ਬੇਰੋਜ਼ਗਾਰੀ ਦਿੱਤੀ ਹੈ। ਡੀਜ਼ਲ 40 ਰੁਪਏ ਤੋਂ 86, ਪੈਟਰੋਲ 50 ਤੋਂ 96, ਰਸੋਈ ਗੈਸ 400 ਤੋਂ 1100, ਇਨਪੁਟ ਪ੍ਰਾਈਸਿਸ ਜਾਂ ਰੋਜ਼ਮਰਰਾ 'ਚ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਦੇ ਪ੍ਰਾਈਸਿਸ ਵਧੇ ਆ, ਮਹਿੰਗਾਈ ਵਧੀ ਹੈ, ਇਨਫਲੇਸ਼ਨ ਵਧੀ ਹੈ। ਕੀ ਉਹਦੇ ਬਦਲੇ ਲੋਕਾਂ ਦੀ ਆਮਦਨ 'ਚ ਤੁਸੀਂ ਵਾਧਾ ਕੀਤਾ? Answer is no.
Video ਆਪਣਾ ਦੇ ਨਾਲ ਹੀ ਆਡੀਓ ਗਰੇਵਾਲ ਸਾਹਿਬ ਨੂੰ ਅਸੀਂ ਲਗਾਉਣਾ।
ਤੁਹਾਡਾ ਧਿਆਨ ਹੀ ਆਡੀਓ ਤੇ ਚਲੇ ਜਾਂਦਾ। ਅੱਗੇ ਇੱਕ ਤਾਂ ਆ 2.5 ਸਾਲ 'ਚ ਲੋਕ ਜਾਂ ਵੀਡੀਓ ਮੰਗੀ ਜਾਂਦੇ ਜਾਂ ਆਡੀਓ ਮੰਗੀ ਜਾਂਦੇ।
ਲਾਸਟ, ਲਾਸਟ।
ਤੁਸੀਂ ਟਾਈਮ ਬੜਾ ਲਾ ਦਿੰਦੇ ਹੋ ਨਾ ਜੀ, ਤੁਸੀਂ ਟਾਈਮ ਬੜਾ ਲਾ ਦਿੰਦੇ ਹੋ।
ਉਹ ਬੜੀ ਸੋਚ ਸਮਝ ਕੇ ਦੇਣੀ ਪੈਂਦੀ ਆ।
ਕਾਂਗਰਸ ਬਾਰੇ ਨਹੀਂ ਗੱਲ ਹੋਈ, ਕਾਂਗਰਸ ਦੀ ਗੱਲ ਮੋਦੀ ਸਾਹਿਬ ਨੇ ਕੀਤੀ ਵੀ ਇੰਨਾ
ਤੁਹਾਡੇ ਵੇਖਣ ਵਾਲੀ ਹੋਵੇ ਤਾਂ ਮੈਂ ਮਿੰਟ 'ਚ ਰਿਲੀਜ਼ ਕਰ ਦਿਆਂ।
ਇੰਨਾ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ, ਉਹ ਕਹਿੰਦੇ ਉਹਨਾਂ ਨੇ ਸਾਡੇ ਗੁਰੂਆਂ ਦੀ ਔਰ ਸਾਹਿਬਜ਼ਾਦਿਆਂ ਦੀ ਅਣਦੇਖੀ ਕੀਤੀ ਹੈ। ਸਿਰਫ ਬੀਜੇਪੀ ਨੇ ਵੀਰ ਦਿਵਸ ਮਨਾਇਆ। ਉਹਨਾਂ ਨੇ ਕੀ ਸਮਝਦੇ ਹੋ ਕਾਂਗਰਸ ਦੀ ਭੁੱਲ ਹੈ ਕਿ ਪਹਿਲਾਂ ਜਿਹੜੀ ਕਰਤਾਰਪੁਰ ਸਾਹਿਬ ਲਾਂਘਾ ਗਿਆ ਉਧਰ ਤੇ ਹੁਣ ਵੀਰ ਬਾਲ ਦਿਵਸ ਨਹੀਂ ਮਨਾਇਆ, ਗੁਰੂਆਂ ਨੇ ਅਣਦੇਖਾ ਕੀਤਾ?
ਨਹੀਂ, ਮੈਂ ਦੇਖੋ, ਫੇਰ ਮੈਂ ਭਾਜਪਾ ਦਾ ਸਪੋਕਸਪਰਸਨ ਤਾਂ ਹੈ ਨਹੀਂ ਜੀ, ਮਗਰ ਮੈਂ ਇੱਕ ਗੱਲ ਨਹੀਂ ਨਹੀਂ ਫੇਰ
ਕਾਂਗਰਸ ਦੀ ਗਲਤੀ ਨਹੀਂ ਹੈ।
ਮਜੀਠੀਆ ਸਾਹਿਬ, ਪੰਜਾਬ 'ਚ ਅਕਾਲੀ ਦਲ ਦੇ ਹਾਲਾਤ ਕਿਵੇਂ ਦੇ ਨੇ? ਵਧੀਆ ਨੇ ਜੀ? ਕੀ ਚੱਲ ਰਿਹਾ?
ਇਹਨਾਂ ਦੇ ਕੁਐਸਚਨ ਨੂੰ ਐਡ ਕਰ ਰਹੇ ਹਾਂ ਕਿ ਜੇ ਵਧੀਆ ਨੇ, ਕਿਹੜੇ ਫੈਕਟਰਸ ਨਾਲ?
ਹਾਂਜੀ।
ਇਹਨਾਂ ਦੇ ਕੁਐਸਚਨ ਵੀ ਐਡ ਕਰ ਰਹੇ ਹਾਂ, Akali Dal is reviving, on which factors they are reviving?
ਦੇਖੋ, ਵੀ ਆਰ ਅ ਪਾਰਟੀ ਜਿਹੜਾ ਦਿੱਲੀ ਦਰਬਾਰ ਤੋਂ ਜਾਂ ਦਿੱਲੀ ਕੰਟਰੋਲ ਤੋਂ ਨਹੀਂ ਚੱਲਦੀ। ਮੈਨੂੰ ਤਾਂ ਮੋਦੀ ਸਾਹਿਬ ਦੇ ਸਾਰੇ ਭਾਸ਼ਣ 'ਚ ਹਾਸੋਹੀਣੀ ਇਹ ਗੱਲਾਂ ਸੀ। ਕਹਿੰਦੇ ਜੀ ਮੁੱਖ ਮੰਤਰੀ ਕਾਗਜ਼ੀ ਹੈ, ਤੇ ਉਹਨੂੰ ਇਹ ਪੁੱਛਿਓ ਕਿ ਜਿਹੜੇ ਤੁਸੀਂ ਇੱਥੇ ਬੰਦੇ ਬਣਾਏ, ਉਹਨਾਂ ਚੋਂ ਕਿਹੜਾ ਬੜਾ ਭਲਵਾਨ ਉਤਾਰਿਆ ਤੁਸੀਂ? ਉਹ ਸਾਰੇ ਵਿਚਾਰੇ ਕਾਗਜ਼ ਆ ਜਿਹੜੇ ਹਵਾ ਦੇ ਬੁੱਲੇ ਵਾਂਗੂ ਸਵੇਰੇ ਉਡਾ ਦਿਓ ਤੁਸੀਂ ਜਿੱਧਰ ਮਰਜ਼ੀ ਨੂੰ। ਉਹ ਵਸੁੰਧਰਾ ਰਾਜੇ ਵਰਗੇ ਵਿਹਲੇ ਕਰਤੇ। ਉਹ ਜਿਹੜਾ ਮੁੱਖ ਮੰਤਰੀ ਬਣਾਇਆ, ਉਹਨੂੰ ਤਾਂ ਅੱਧੀਆਂ ਗੱਲਾਂ ਦਾ ਨਹੀਂ, ਬੇਸਿਕ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਮੱਧ ਪ੍ਰਦੇਸ਼ ਸ਼ਿਵਰਾਜ ਚੌਹਾਨ ਸਾਹਿਬ ਨੂੰ ਘਰੇ ਬਿਠਾਤਾ, ਜਿਹਨੂੰ ਬਿਠਾਇਆ ਉਹਨੂੰ ਮੈਂ ਕਹਿੰਦਾ ਬੇਸਿਕ ਫਤਿਹ ਬੁਲਾਉਣੀ ਨਹੀਂ ਆਉਂਦੀ। ਮਤਲਬ ਜਿਹੜੀ ਬੜੀ ਇੱਕ ਬੇਸਿਕ ਚੀਜ਼ਾਂ ਨੇ ਜਿਹੜੀਆਂ ਮੈਂ ਫਿਰ ਫਿਰ ਕੇ ਕਿਸੇ ਨੂੰ ਸਮਝ ਆ ਜੇ, ਔਰ ਤੁਸੀਂ ਗੱਲ ਕਰੋ ਕਾਗਜ਼ੀ ਦੀ। ਮਤਲਬ ਦੇਖੋ, ਜਿਹੜਾ ਬੰਦਾ ਜਿਹੜੀ ਉਹ ਗੱਲਾਂ ਕਰਦੇ ਆ, ਮਤਲਬ ਹਿਪੋਕ੍ਰੇਸੀ ਹੈ। ਜਾਂ ਤਾਂ ਜੋ ਬੋਲਦੇ ਉਹਨੂੰ ਪ੍ਰੈਕਟਿਸ ਕਰ ਦੋ, ਉਹ ਪ੍ਰੀਚ ਐਂਡ ਪ੍ਰੈਕਟਿਸ, ਬਟ ਜੋ ਬੋਲਦੇ ਆ ਉਹਦੇ ਉਲਟ ਸਾਰਾ ਕੁਝ ਆਪ ਹੀ ਉਹੀ ਕੁਝ ਕਰੀ ਜਾਂਦੇ।
ਮਜੀਠੀਆ ਸਾਹਿਬ, 1 ਜੂਨ ਨੂੰ ਘੱਲੂਘਾਰਾ ਦਿਵਸ ਸ਼ੁਰੂ ਹੁੰਦਾ ਹੈ। ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ 84 ਦੇ ਕਾਤਲਾਂ ਨੂੰ ਅਸੀਂ ਸਜ਼ਾ ਦਿੱਤੀ ਹੈ। ਤੇ ਤੁਸੀਂ ਇਹ ਦੇਖੋ, ਜਿਹੜੇ ਵੀ 84 ਦੇ ਕਾਤਲ ਨੇ, ਜਿਹਨਾਂ ਨੇ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ ਹੈ, ਉਹ ਅਸੀਂ ਅੱਜ ਭਾਜਪਾ ਨੇ ਪੰਜਾਬ ਦੇ ਨੇੜੇ ਆ ਕੇ ਉਹਨੂੰ ਮਹਿਸੂਸ ਕੀਤਾ।
ਭਾਜਪਾ ਨੇ ਤਾਂ ਸਾਰੇ ਉਹ ਕਾਤਲ ਕਾਂਗਰਸ ਚੋਂ ਚੱਕ ਕੇ ਭਾਜਪਾ 'ਚ ਸ਼ਾਮਲ ਕਰ ਲਏ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਸੀਂ ਅੱਜ ਪੰਜਾਬ ਦੀ ਕਾਂਗਰਸ ਦੀ ਤਸਵੀਰ ਵੇਖੋ, ਮੈਨੂੰ ਲੱਗਦਾ ਪਿੱਛੇ ਉਹ ਜੇ ਚੋਣ ਨਿਸ਼ਾਨ ਬਦਲਦੇ ਹੋ ਨਾ, ਕਮਲ ਦੇ ਫੁੱਲ ਕਾਂਗਰਸ ਦਾ ਲਾ, ਸਾਰੇ ਕਾਂਗਰਸੀ ਬਿਠਾਏ ਹੁੰਦੇ ਮੂਹਰੇ। ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਸੀ, ਅੱਜ ਉੱਥੇ ਜਾ ਕੇ ਮੌਕੇ ਈਡੀ ਕਰਕੇ, ਸੀਬੀਆਈ ਕਰਕੇ ਹੁਣ ਮੋਦੀ ਸਾਹਿਬ ਨੂੰ ਪਿਓ ਕਹਿਣ ਲੱਗ ਗਏ। ਜੇ ਤੁਸੀਂ ਬੀਜੇਪੀ ਦੀ ਤਸਵੀਰ ਵੇਖੋ, ਜਾਖੜ ਸਾਹਿਬ ਪਿਓਰ ਕਾਂਗਰਸੀ, ਜਿਹੜਾ ਉਹਦੇ ਨਾਲ ਪੈਂਦੇ ਆ ਜਿੰਨੇ ਉਹ, ਚਾਹੇ ਆਪਣਾ ਉਹ ਜਿਹੜੇ ਹੁਸ਼ਿਆਰਪੁਰ ਵਾਲੇ ਆ ਕਾਂਗਰਸੀ, ਉਹ ਜਿੰਨੀ ਫਰੰਟ ਲਾਈਨ ਬਹਿੰਦੀ ਆ, ਉਹ ਜਿਹੜਾ ਇੱਥੋਂ ਟਿਕਟ ਦਿੱਤੀ ਆ ਰਾਣਾ ਸੋਢੀ ਸਾਹਿਬ ਕਾਂਗਰਸੀ, ਅੱਜ ਸੰਗਰੂਰ ਵਾਲਾ ਕਾਂਗਰਸੀ। ਮੈਨੂੰ ਲੱਗਦਾ ਇਹ ਤਾਂ ਇਕੱਲਾ ਚੋਣ ਨਿਸ਼ਾਨ ਦਾ ਭੁਲੇਖਾ ਪੈਂਦਾ, ਨਾਲ ਹੀ ਪੰਜਾ ਵੀ ਲਾ ਲਿਆ ਕਰਨ ਪਿੱਛੇ, ਕੋਈ ਬੰਦੇ ਤਾਂ ਸਾਰੇ ਪੰਜੇ ਵਾਲੇ।
ਰਵਨੀਤ ਬਿੱਟੂ ਜੀ ਨੇ ਵੀ ਇਹੀ ਕਿਹਾ ਹੈ ਕਿ ਜਿਹੜੇ ਭਾਜਪਾ ਨੇ ਕਾਤਲਾਂ ਨੂੰ ਸਜ਼ਾ ਦਿੱਤੀ ਹੈ, ਮੈਨੂੰ ਹੁਣ ਮਹਿਸੂਸ ਹੋਇਆ ਕਿ ਇਹ ਗੱਲ ਹੋਣੀ ਚਾਹੀਦੀ ਸੀ।
ਤੇ ਰਵਨੀਤ ਬਿੱਟੂ ਦੇ ਯਾਰ, ਮੈਂ ਤਾਂ ਹੈਰਾਨ ਹੁੰਨਾ। ਤੁਹਾਨੂੰ ਰਵਨੀਤ ਬਿੱਟੂ ਦੀ 10 ਮਿੰਟ ਪਹਿਲਾਂ ਦੀ ਗੱਲ ਤਾਂ ਚੇਤੇ, ਕਿਤੇ 10 ਸਾਲ ਪਹਿਲਾਂ ਦੀ ਗੱਲ ਵੀ ਚੇਤੇ ਕਰ ਲਿਆ ਕਰੋ ਕੀ ਬੋਲ ਰਿਹਾ। ਰਵਨੀਤ ਬਿੱਟੂ ਤਾਂ 84 ਦੇ ਜਿਹੜੇ ਅਟੈਕ ਨੇ ਜਾਂ ਇੰਦਰਾ ਗਾਂਧੀ ਦੀ ਕਾਰਵਾਈ ਨੂੰ ਸਹੀ ਠਹਿਰਾਉਂਦਾ ਸੀ ਤੇ ਉਦੋਂ ਸਹੀ ਸੀ, ਅੱਜ ਕਹਿੰਦਾ ਸਜ਼ਾ ਦੇਤੀ। It's a joke ਜੀ। ਮਤਲਬ ਤੁਸੀਂ ਥੋੜਾ ਬਹੁਤਾ ਉਹਨਾਂ ਦੀ ਲਾਈਫ 'ਚ ਸੀਰੀਅਸਨੈਸ ਨਹੀਂ, ਤੁਸੀਂ ਤਾਂ ਸੀਰੀਅਸਨੈਸ ਲਿਆਓ ਨਾ ਕੁਝ।
ਸਰ, ਉਹਨਾਂ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਵੇਲੇ ਹੋਇਆ ਬੇਅਦਬੀ ਕਾਂਡ।
ਹਾਂਜੀ?
ਬੇਅਦਬੀ ਕਾਂਡ।
ਅੱਛਾ।
ਬਿੱਟੂ ਜੀ ਨੇ ਕਿਹਾ।
ਬਿੱਟੂ ਨੇ ਹੋਰ ਕੀ ਕਿਹਾ?
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, 13-0 ਕਹਿ ਰਹੇ ਸੀ।
ਅੱਛਾ, 13-0 ਵਾਲਾ ਕੰਮ ਵਧੀਆ ਕਿਹਾ। ਮੇਰੀ ਤਾਂ ਤੁਹਾਨੂੰ ਬੇਨਤੀ ਆ, 400 ਪਾਰ ਵਾਲੇ ਨੂੰ ਤੇ 13-0 ਵਾਲੇ ਨੂੰ ਬਾਰਡਰ ਪਾਰ ਕਰਾਓ, ਨਾ 13 ਪਾਰ ਨਾ 400 ਪਾਰ, ਬਾਰਡਰ ਪਾਰ। Thank you.